ਨਸ਼ਿਆਂ ਵਾਲਾ ਮਾਮਲਾ ਫੇਲ ਹੋ ਗਿਆ, ਫਿਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ।
ਸੀਐਮ ਸਾਹਿਬ ਨੇ ਕੱਲ੍ਹ ਕਿਹਾ ਦਿੱਲੀ ਵੀ ਅਸੀਂ ਫੈਡਰਲਿਜ਼ਮ ਦੀ ਲੜਾਈ ਲੜਾਂਗੇ, ਮੂਹਰੇ ਹੋ ਕੇ ਲੜਾਂਗੇ।
ਇਹਨੂੰ ਊੜਾ ਆੜਾ ਨਹੀਂ ਪਤਾ ਵੀ ਫੈਡਰਲਿਜ਼ਮ ਕੀ ਹੁੰਦਾ। ਕਹਿੰਦਾ ਮੈਂ ਅਮਰੀਕਾ 'ਚ ਅਧਿਐਨ ਕਰਕੇ ਆਇਆ, ਅੰਗਰੇਜ਼ੀ ਤੈਨੂੰ ਪੜ੍ਹਨੀ ਨਹੀਂ ਆਉਂਦੀ, 12ਵੀਂ ਮਸਾਂ ਪਾਸ ਹੋਇਆ। ਕਹਿੰਦਾ ਮੈਂ ਬੜਾ ਡੂੰਘਾ ਅਧਿਐਨ ਕੀਤਾ ਅਮਰੀਕਾ 'ਚ ਸਿੱਖਿਆ ਨੀਤੀ ਦਾ। ਦੱਸ ਅਮਰੀਕਾ 'ਚ ਸਿੱਖਿਆ ਨੀਤੀ ਇੱਕ ਆ? ਇਹ ਨਹੀਂ ਪਤਾ ਇਹਨੂੰ। ਗਾਲਾਂ ਕੱਢਣਗੇ, ਇਹਦੀ ਭੈਣ ਦੀ, ਇਹ ਕਾਂਗਰਸੀ ਟੱਟੂ, ਇਹ ਵਿਕ ਗਿਆ ਜੀ, ਬੁਰਕੀ ਉਧਰੋਂ ਪੈ ਗਈ ਜੀ। ਮਾਲੀ, ਸਿੱਧੂ ਦਾ ਸਲਾਹਕਾਰ ਮਾਲੀ। ਪੰਜਾਬ ਤੇ ਅੱਖ ਉਹਨਾਂ ਦੀ ਜੰਮੂ ਕਸ਼ਮੀਰ ਵਾਲੀ ਹੈ। ਹਾਂ ਜੀ, ਅਸੀਂ ਉੱਥੇ ਬਿਆਨ ਦਿੱਤਾ ਸੀ। ਬਿਆਨ ਤਾਂ ਸਾਰੇ ਹੀ ਦੇਈ ਜਾਂਦੇ ਨੇ, ਤੇਰੀ ਸਰਕਾਰ ਕਾਹਦੇ ਖਾਤਰ ਬਣਾਈ ਆ? ਅਸੀਂ ਫੋੜੇ ਤੇ ਚੱਟ ਕੇ ਲਾਉਣੀ ਆ। ਬੇਵਕੂਫ ਬੰਦਾ, ਪੌਣ ਕੁੱਕੜ, ਇਹਨੂੰ ਆਨੇ ਦੀ ਅਕਲ ਨਹੀਂ। ਬਾਈ ਜੀ, ਜੇ ਬਿਆਨਾਂ ਨਾਲ ਮਸਲੇ ਹੱਲ ਹੁੰਦੇ ਹੋਣ, ਫਿਰ ਅੰਦੋਲਨ ਹੋਣੇ ਨਾ ਕਿਤੇ। ਸਿਆਸੀ ਪਾਰਟੀ ਨੂੰ ਕਹਿਣਾ ਚਾਹੀਦਾ ਵਿਧਾਨ ਸਭਾ ਦਾ ਸੈਸ਼ਨ ਸੱਦੋ, ਸ਼੍ਰੋਮਣੀ ਕਮੇਟੀ ਬਾਰੇ ਤੇ ਪੰਜਾਬ ਯੂਨੀਵਰਸਿਟੀ ਬਾਰੇ ਪੰਜਾਬ ਦੇ ਕਾਨੂੰਨ ਅਨੁਸਾਰ ਸੋਧ ਕਰਕੇ ਇਹਨਾਂ ਤੇ ਕੰਟਰੋਲ ਆਪਦਾ ਲਓ। ਤੁਸੀਂ ਆਪਦੀ ਦਾੜ੍ਹੀ ਜਾਣ ਕੇ ਕੇਂਦਰ ਨੂੰ ਫੜਾਈ ਹੋਈ ਆ। ਐ ਕਹਿਣ ਲੱਗੇ ਚੰਡੀਗੜ੍ਹ ਤੇ ਦਾਅਵਾ ਪੰਜਾਬ ਦਾ, ਚੰਡੀਗੜ੍ਹ ਦਾ ਤਾਂ ਮਾਲਕ ਪੰਜਾਬ ਆ। ਵੀ ਇੱਕ ਸੂਬਾ ਇੰਨੇ ਸਾਲਾਂ ਬਾਅਦ ਸਾਰੇ ਮੁਲਕ 'ਚ ਜਿਹਦੀ ਰਾਜਧਾਨੀ ਨਹੀਂ ਕੋਈ, ਜਿਵੇਂ ਧੜ ਤੋਂ ਬਿਨਾਂ ਸਰੀਰ ਕੀ ਹੋ ਜੀ। ਕੇਂਦਰ ਸਾਰੇ ਰਾਜਾਂ ਦਾ ਟੈਕਸ ਲੈ ਜਾਂਦਾ। ਜਦੋਂ ਕੇਂਦਰ ਵੱਲੋਂ ਕੋਈ ਗੱਲ ਆਉਂਦੀ ਆ, ਇਹ ਤਾਂ ਪੰਜਾਬ ਦੀ ਥੋੜ੍ਹਾ ਜੀ, ਇਹ ਤਾਂ ਕੇਂਦਰ ਨੇ ਦਿੱਤੀ ਆ, ਕੇਂਦਰ ਨੇ ਆਪਣੀ ਜੇਬ ਚੋਂ ਦਿੱਤੀ ਆ। ਟੈਕਸ ਕਿੰਨੇ ਲਾਉਣੇ ਨੇ, ਵਧਾਉਣੇ ਨੇ, ਸਾਰੇ ਕੇਂਦਰ ਨੂੰ ਜਾਣਗੇ, ਉਦੋਂ ਬਾਅਦ ਉਹ ਤੁਹਾਨੂੰ ਦਊ। ਪੰਜਾਬ ਇਸੇ ਕਰਕੇ ਕੰਗਲਾ ਹੋਇਆ ਹੋਇਆ। ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵਾਰ ਇਸ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਦੀ ਸਹਿਮਤੀ ਦਿੱਤੀ ਸੀ। ਤੁਸੀਂ ਦੇਖੋ, ਜਿਹੜੇ ਲੋਕ ਫੈਡਰਲਿਜ਼ਮ ਦੀ ਗੱਲ ਕਰਦੇ ਨੇ, ਮਤੇ ਦੀ ਗੱਲ ਕਰਦੇ ਨੇ, ਅਮਲੀ ਤੌਰ ਤੇ ਮੁੱਦਿਆਂ ਤੇ ਸੈਂਟਰਲਾਈਜੇਸ਼ਨ ਦੇ ਨਾਲ ਜੁੜੇ ਹੋਏ ਨੇ। ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ। 300 ਯੂਨਿਟ ਬਿਜਲੀ, ਜਵਾਬ ਇਹਨਾਂ ਦਿਓ ਕਿਸੇ ਦਾ। ਅਕਾਲੀ ਦਲ ਬਾਰੇ ਸਵਾਲ ਕਰ ਲਓ, ਕੋਈ ਜਵਾਬ ਨਹੀਂ। ਸਰਕਾਰ ਬਾਰੇ ਸਵਾਲ ਕਰ ਲਓ, ਕੋਈ ਜਵਾਬ ਨਹੀਂ। ਜਿਹੜੇ ਕਹਿੰਦੇ ਸੀ ਪਹਿਲਾ ਬਟਨ ਦੱਬ ਦਿਓ, ਨਾ ਕੋਈ ਟੈਂਕੀਆਂ ਤੇ ਚੜ੍ਹੂ, ਨਾ ਕੋਈ ਸੜਕਾਂ ਤੇ ਧਰਨੇ ਲੱਗਣਗੇ, ਕਿੱਥੇ ਗਏ ਜੀ? ਇਹਨਾਂ ਦੀ ਉਹ ਗੱਲਾਂ, ਇਹ ਐਡੇ ਛਲੇਡੇ, ਇਹ ਐਡੇ ਪੌਣ ਕੁੱਕੜ। ਅਸਲ ਇਹਨਾਂ ਦੀਆਂ ਪੁਰਾਣੀਆਂ ਵੀਡੀਓ ਲਾ ਦਿਓ, ਐ ਲੱਗੂ ਇਹ ਆਪਦੇ ਖਿਲਾਫ ਬੋਲ ਰਹੇ ਨੇ। एमएलए को एक कमरा होना चाहिए, लाल बत्ती वाली गाड़ी नहीं होनी चाहिए, उसके पास कोई सिक्योरिटी नहीं चाहिए। ਰਾਹੁਲ ਗਾਂਧੀ ਨੇ ਮੋਦੀ ਦੇ ਖਿਲਾਫ ਮੁੱਦੇ ਉਭਾਰੇ, ਤਾਂ ਉਹ 'ਚ ਉਦੋਂ ਥੋੜ੍ਹੀ ਜਿਹੀ ਜਾਨ ਪਈ। ਪੰਜਾਬ ਕਾਂਗਰਸ ਕੋਲੇ ਕੀ ਮੁੱਦਾ ਜੀ, ਮੈਨੂੰ ਇਹ ਦੱਸੋ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ, ਮਾਨ ਸਾਹਿਬ, ਮਤੇ ਦੀ ਕੋਈ ਕੀਮਤ ਨਹੀਂ, ਇਹਦੇ ਖਾਤਰ ਡੈਮ ਸੇਫਟੀ ਐਕਟ ਦੇ ਬਰਾਬਰ ਪੰਜਾਬ ਦਾ ਡੈਮ ਸੇਫਟੀ ਐਕਟ ਕਾਨੂੰਨ ਲਿਆਓ। ਲਿਆਵਾਂਗੇ ਜੀ, ਕਹਿੰਦਾ ਲਿਆਵਾਂਗੇ।